ਇੱਕ ਵਾਰ ਦੀ ਗੱਲ ਹੈ, ਪੰਜਾਬ ਦੇ ਇੱਕ ਪਿੰਡ ਵਿੱਚ ਰਾਜੂ ਨਾਂ ਦਾ ਗਰੀਬ ਪਰ ਮਿਹਨਤੀ ਕਿਸਾਨ ਰਹਿੰਦਾ ਸੀ। ਉਹ ਹਰ ਰੋਜ਼ ਆਪਣੀ ਥੋੜ੍ਹੀ ਜਿਹੀ ਜ਼ਮੀਨ 'ਤੇ ਕੰਮ ਕਰਦਾ, ਪਰ ਮੀਂਹ ਨਾ ਪੈਣ ਕਰਕੇ ਉਸ ਦੀ ਫਸਲ ਵਧੀਆ ਨਹੀਂ ਹੋ ਰਹੀ ਸੀ। ਇੱਕ ਦਿਨ ਰਾਜੂ ਨੂੰ ਜੰਗਲ ਵਿੱਚ ਇੱਕ ਘਾਇਲ ਮੁਰਗੀ ਮਿਲੀ। ਉਹ ਮੁਰਗੀ ਨੂੰ ਆਪਣੇ ਘਰ ਲੈ ਆਇਆ ਅਤੇ ਉਸਦੀ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ। ਕੁਝ ਦਿਨਾਂ ਬਾਅਦ ਮੁਰਗੀ ਨੇ ਇੱਕ ਸੋਨੇ ਦਾ ਅੰਡਾ ਦਿੱਤਾ। ਰਾਜੂ ਨੂੰ ਪਤਾ ਲੱਗਿਆ ਕਿ ਇਹ ਕੋਈ ਆਮ ਮੁਰਗੀ ਨਹੀਂ, ਬਲਕਿ ਕਿਸੇ ਖਾਸ ਤਾਕਤ ਵਾਲੀ ਹੈ। ਰੋਜ਼ਾਨਾ ਮੁਰਗੀ ਇੱਕ ਸੋਨੇ ਦਾ ਅੰਡਾ ਦਿੰਦੀ, ਜਿਸ ਨੂੰ ਵੇਚ ਕੇ ਰਾਜੂ ਦੀ ਜ਼ਿੰਦਗੀ ਸੁਧਰ ਗਈ। ਉਸਨੇ ਆਪਣੇ ਘਰ ਦੀ ਮੁਰੰਮਤ ਕਰਵਾਈ, ਹੋਰ ਜ਼ਮੀਨ ਖਰੀਦ ਲਈ ਅਤੇ ਆਪਣਾ ਜੀਵਨ ਸੁਖੀ ਬਣਾ ਲਿਆ। ਪਰ ਜਦੋਂ ਰਾਜੂ ਦੀਆਂ ਲਾਲਚ ਵਧਣ ਲੱਗੀਆਂ, ਉਸਨੇ ਸੋਚਿਆ, ਜੇਕਰ ਇਹ ਮੁਰਗੀ ਰੋਜ਼ ਇੱਕ ਸੋਨੇ ਦਾ ਅੰਡਾ ਦੇ ਸਕਦੀ ਹੈ, ਤਾਂ ਇਸ ਦੇ ਅੰਦਰ ਹੋਰ ਵੀ ਬਹੁਤ ਸਾਰਾ ਸੋਨਾ ਹੋ ਸਕਦਾ ਹੈ। ਰਾਜੂ ਨੇ ਆਪਣੀ ਲਾਲਚ ਵਿੱਚ ਆ ਕੇ ਮੁਰਗੀ ਨੂੰ ਮਾਰ ਦਿੱਤਾ, ਪਰ ਅੰਦਰੋਂ ਕੋਈ ਸੋਨਾ ਨਹੀਂ ਨਿਕਲਿਆ। ਹੁਣ ਨਾ ਤਾਂ ਮੁਰਗੀ ਰਹੀ, ਨਾ ਹੀ ਸੋਨੇ ਦੇ ਅੰਡੇ। ਰਾਜੂ ਪਛਤਾ ਰਿਹਾ ਸੀ, ਪਰ ਹੁਣ ਕੁਝ ਨਹੀਂ ਹੋ ਸਕਦਾ ਸੀ। ਇਹ ਕਹਾਣੀ ਸਾਨੂੰ ਸਿੱਖਿਆ ਦਿੰਦੀ ਹੈ ਕਿ ਲਾਲਚ ਬੁਰੀ ਬਲਾ ਹੈ। ਧੀਰਜ ਅਤੇ ਸੰਤੋਖ ਨਾਲ ਰਹਿਣਾ ਚਾਹੀਦਾ ਹੈ, ਨਹੀਂ ਤਾਂ ਹੱਥੋਂ ਮਿਲਿਆ ਵੀ ਗਵਾ ਲਈਦਾ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ, ਕਵਿਤਾਵਾਂ, ਕਹਾਣੀਆਂ ਦੇਖਣ ਲਈ ਆਪਣੇ ਇਸ ਚੈਨਲ ਸਬਦ ਸਫਰ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।